ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਕਰਦੇ ਹਾਂ ਆਪਾਂ ਅੱਜ ਜ਼ਿਲ੍ਹਾ ਮਾਨਸਾ ਤੇ ਪਿੰਡ ਰੱਲੀ ਤੇ ਸੰਦੀਪ ਬਾਈ ਉਹਨਾਂ ਦੇ ਅਸੀਂ ਘਰੇ ਬੈਠੇ ਹਾਂ ਅੱਜ। ਤੇ ਬਾਈ ਲਵਾਉਂਦੇ ਨੇ ਹਰ ਐਤਵਾਰ ਦੀ ਐਤਵਾਰ ਮੰਡੀ, ਤੇ ਕੁਛ ਦਿਨ ਹੋ ਗਏ ਮੰਡੀਆਂ ਲਵਾਉਂਦੇ ਨੂੰ, ਮੇਰਾ ਖਿਆਲ ਹੋ ਗਈ ਅੱਜ ਪੰਜਵੀਂ ਮੰਡੀ ਹੋ ਗਈ, ਹਾਂ ਛੇਵੀਂ ਮੰਡੀ ਹੋ ਗਈ। ਅੱਜ ਐਤਵਾਰ ਨੂੰ ਮੰਡੀ ਲੱਗਣੀ ਹੈ, ਬਹੁਤ ਵਧੀਆ। ਤੇ ਜਿਉਂ-ਜਿਉਂ ਵੀਡੀਓ ਪੈ ਰਹੀ ਹੈ ਲੋਕਾਂ ਨੂੰ ਸ਼ੇਅਰ ਕਰੀ ਚੱਲਦੇ ਆ, ਵੀਡੀਓ ਰਾਹੀਂ ਲੋਕਾਂ ਨੂੰ ਪਤਾ ਲੱਗੀ ਜਾਂਦਾ ਤੇ ਮੰਡੀ 'ਚ ਰਸ ਵਧੀ ਜਾਂਦਾ। ਤੇ ਸਾਰਿਆਂ ਨੂੰ ਸਾਡਾ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਦੂਰੋਂ ਨੇੜਿਓਂ ਸਭ ਪਹੁੰਚੋ, ਵੇਚਣ ਵਾਲੇ ਵੀ ਵਪਾਰੀ ਤੇ ਖਰੀਦਦਾਰ ਵੀ, ਕਿਉਂਕਿ ਸਾਨੂੰ ਖਰੀਦਦਾਰਾਂ ਦੀ ਜ਼ਿਆਦਾ ਲੋੜ ਹੈ। ਵੀ ਖਰੀਦਦਾਰ ਜੋ ਝਟਕਈ ਨੇ ਬਾਈ ਸਾਡੇ, ਜੋ ਕਿ ਪਾਲਣ ਵਾਲੇ ਨੇ, ਕਿਸੇ ਪੱਠ ਲੈਣਾ, ਕਿਸੇ ਨੇ ਬੱਕਰਾ ਲੈਣਾ, ਕਿਸੇ ਨੇ 10 ਮੇਮਨੇ ਲੈਣੇ ਨੇ, ਮੇਮਣੀਆਂ ਲੈਣੀਆਂ ਨੇ, ਤਾਂ ਸਭ ਤੋਂ ਸਸਤੀ ਮੰਡੀ ਹੈ ਰੱਲੀ ਦੀ ਮੰਡੀ। ਨੇੜੇ ਸ਼ਹਿਰ ਬਰੇਟਾ ਤੇ ਨੇੜੇ ਸ਼ਹਿਰ ਬੁਢਲਾਡਾ, ਮੇਨ ਰੋਡ ਤੋਂ ਥੋੜੀ ਜਿਹੀ ਕੋਈ 2 ਕਿਲੋ ਦੂਰੀ ਮੀਟਰ ਹੈ ਪਿੰਡ ਰੱਲੀ, ਤੇ 2 ਕਿਲੋਮੀਟਰ ਦੀ ਗਾਹਾਂ ਮੰਡੀ ਹੈ ਪਿੰਡ ਤੋਂ ਦੂਰ, ਖੇਤ ਦੇ ਵਿੱਚ ਮੰਡੀ ਲਵਾਈ ਹੋਈ ਹੈ। ਲੋਕੇਸ਼ਨ ਤੁਹਾਨੂੰ ਦਿੰਦੇ ਆ ਰੰਗੜਿਆਲ ਰੋਡ ਦੇ ਉੱਤੇ, ਤੇ ਰੰਗੜਿਆਲ ਨੂੰ ਰੋਡ ਜਾਂਦਾ ਜਿਹੜਾ, ਉਹਦੇ ਉੱਤੇ ਹੀ ਖੇਤ ਦੇ ਵਿੱਚ ਟਿੱਬੇ ਤੇ ਮੰਡੀ ਲੱਗਦੀ ਹੈ। ਤੇ ਲੰਗਰ ਚੱਲਦਾ ਬਾਈਆਂ ਦਾ, ਬਿਸਕੁਟਾਂ ਦਾ, ਚਾਹ ਦਾ ਸਭ ਪ੍ਰਬੰਧ ਹੈ, ਤੇ ਪਾਣੀ ਬੇਆਮ ਹੈ। ਆਲੇ ਦੁਆਲੇ ਪਸ਼ੂਆਂ ਨੂੰ ਵੀ ਪੀਣ ਨੂੰ ਡੱਗੀ ਭਰੀ ਹੋਈ ਹੈ, ਤੇ ਆਪਣੇ ਟੈਂਕੀ ਭਰ ਕੇ ਲਿਆਉਂਦੇ ਨੇ ਬਾਈ, ਤੇ 20-30 ਕੈਂਪਰ ਆਪਣੇ ਭਰ ਕੇ ਲਿਆਉਂਦੇ ਨੇ ਬਾਈ ਫਿਲਟਰ ਦੇ ਪਾਣੀ ਦੇ, ਵਧੀਆ ਪਾਣੀ ਹਾਜ਼ਮੇਦਾਰ। ਤੇ ਮੇਰਾ ਖਿਆਲ ਵੀ 20-25 ਪਾਲੀ ਵੀ ਪੁਰਾਣੇ ਨੇ ਜਿਹੜੇ ਬੁੜੇ, ਉਹ ਸਭ ਬੱਕਰੀਆਂ ਲੈ ਕੇ ਆਪੋ ਦਾ ਮਾਲ ਦਾ ਹਾਰ ਸ਼ਿੰਗਾਰ ਲੈ ਕੇ ਮੰਡੀ ਦੇ ਵਿੱਚ ਪਹੁੰਚਦੇ ਨੇ, ਆਪਦਾ ਮਨੋਰੰਜਨ ਕਰਦੇ ਨੇ, ਆਨੰਦ ਮੌਜਾਂ ਮਾਰਦੇ ਨੇ। ਲੈ ਕੇ 10-11 ਵਜੇ ਤੋਂ ਸ਼ਾਮ ਦੇ 5 ਵਜੇ ਤੱਕ ਮੰਡੀ ਪੂਰੀ ਰੰਗੋ ਰੰਗ ਪ੍ਰੋਗਰਾਮ ਚੱਲਦਾ ਹੈ। ਤੇ ਜੋ ਕਿ ਪਿੰਡ ਦੇ ਨਿੰਨੇ ਮੁੰਨੇ ਬੱਚੇ ਨੇ ਮੇਰੇ ਵੀਰ, ਬੁੜੇ ਠੇਰੇ, ਸਾਡੇ ਤਾਏ ਚਾਚੇ ਭਾਈ ਬੰਦ ਸਭ, ਉਹ ਵੀ ਉੱਥੇ ਪਹੁੰਚਦੇ ਨੇ ਸਾਡੇ ਭਰਾ, ਕਿਉਂਕਿ ਮੇਲਾ ਮੇਲਾ ਹੀ ਹੁੰਦਾ। ਮੇਲਾ ਦੇਖਣ ਦੇ ਬਾਰੇ ਬਹੁਤ ਲੋਕਾਂ ਨੂੰ ਚਾਅ ਹੁੰਦਾ, ਕੋਈ ਖਰੀਦਦਾ, ਕੋਈ ਲੈਂਦਾ, ਕੋਈ ਰਾਜੂ ਬਾਈ ਉਹਨਾਂ ਦੇ ਸੌਦੇ ਹੁੰਦੇ ਦੇਖਦਾ। ਤੇ ਬਾਈ ਮੈਂ ਧੰਨਵਾਦ ਕਰਦਾ ਸਾਡੇ ਸੰਦੀਪ ਬਾਈ ਉਹਨਾਂ ਦਾ, ਜਿਹੜੇ ਕਿ ਚਾਰ ਓਨਰ ਨੇ ਮੰਡੀ ਦੇ, ਚਾਰਾਂ ਦੀ ਕਮੇਟੀ ਹੈ। ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਖਰਚਾ ਖੇਚਲਾ ਕਰਕੇ ਮੰਡੀ ਲਾਤੀ। ਤੇ ਹਜੇ ਕੋਈ ਪ੍ਰੋਫਿਟ ਬਾਈਆਂ ਨੂੰ ਹੈ ਨਹੀਂ, ਤੇ 5-4 ਹਜ਼ਾਰ ਰੁਪਈਆ ਵਿਚਾਰੇ ਪੱਲਿਓਂ ਲਾ ਕੇ ਹਰ ਮੰਡੀ ਆਉਂਦੇ ਨੇ। ਤਾਂ ਮੈਂ ਆਪਣੇ ਵੀਡੀਓ ਦੇਖਣ ਵਾਲਿਆਂ ਨੂੰ ਵੀਰਾਂ ਨੂੰ ਕਹਿਣਾ ਵੀ ਇੱਕ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਤੇ ਇੱਕ ਦੇਖਣ ਵਾਲੇ ਜਿਹੜੇ ਕੋਈ ਬਾਹਰੋਂ ਕੈਨੇਡਾ ਅਮਰੀਕਾ ਵਾਲੇ ਮੇਰੇ ਵੀਰ ਕੋਈ ਸਾਡੀ ਮਦਦ ਕਰ ਸਕਦਾ ਥੋੜੀ ਬਹੁਤੀ, ਕੋਈ 2 ਰੁਪਏ, ਕੋਈ 5 ਰੁਪਏ, ਕੋਈ ਰੁਪਈਆ, ਤਾਂ ਮੇਰੇ ਵੀਰ ਆ ਮੰਡੀ ਦੇ ਓਨਰਾਂ ਦੀ, ਗਰੀਬ ਪਰਿਵਾਰ ਦੇ ਬੰਦੇ ਨੇ ਸਾਡੇ ਏਸੀਆਂ ਚੋਂ ਵੀ, ਇਹਨਾਂ ਦੀ ਥੋੜੀ ਬਹੁਤੀ ਮਦਦ ਜ਼ਰੂਰ ਕਰੋ, ਆਪਾਂ ਇਹਨਾਂ ਦੀ ਮੰਡੀ ਚਲਾਈਏ।
ਸਾਰਿਆਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ। ਧੰਨਵਾਦ, ਸਤਿ ਸ੍ਰੀ ਅਕਾਲ।
ਇੱਕ ਨਾ ਰਾਜੂ ਵੀਰੇ, ਇੱਕ ਬੇਨਤੀ ਸੀਗੀ।
ਹਾਂਜੀ।
ਇਹ ਦੋ ਤਿੰਨ ਮੰਡੀਆਂ ਹੋ ਗਈਆਂ, ਕਹਿਣ ਦਾ ਭਾਵ ਵੀ ਮੰਨ ਕੇ ਚੱਲੋ ਉੱਥੇ ਮਾਲ ਦੇ ਵਿੱਚ ਕੁਛ ਮਾਲ ਰਲ ਕੇ ਵਗ ਜਾਂਦਾ ਵੀ ਜਿਹੜੇ ਵਪਾਰੀ ਵੀਰ ਆਪਣੇ ਬਾਹਰੋਂ ਆਉਂਦੇ ਨੇ, ਉਹਨਾਂ ਦੇ ਮਾਲ 'ਚ ਮਾਲ ਰਲ ਕੇ ਵਗ ਜਾਂਦਾ।
ਅੱਛਾ ਜੀ। ਹਾਂਜੀ।
ਫਿਰ ਉਹ ਬਾਅਦ 'ਚ ਮੰਨ ਕੇ ਚੱਲੋ ਵੀ ਜਿਹਦੇ ਜਾਨਵਰ ਵਗ ਜਾਂਦੇ ਨੇ, ਉਹ ਆ ਕੇ ਸਾਨੂੰ ਕਹਿੰਦੇ ਨੇ ਵੀ ਬਾਈ ਯਾਰ ਤੁਹਾਡੀ ਕੀ ਜ਼ਿੰਮੇਵਾਰੀ ਹੈ ਵੀ ਸਾਡਾ ਮਾਲ ਉੱਧਰ ਵਗ ਗਿਆ, ਐਂ ਹੋ ਗਿਆ, ਬਾਹ ਹੋ ਗਿਆ।
ਹਾਂ।
ਵੀ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿ ਨਾ ਤਾਂ ਇਸੇ ਦੇ ਕਰਕੇ ਐਂਟਰੀ ਫੀਸ ਤਾਂ ਅਸੀਂ ਕੋਈ ਲੈਂਦੇ ਨਹੀਂ ਵੀ ਸਾਡੇ ਲਈ ਵੀ ਕੋਈ ਪਰਚੀ ਹੋਵੇ।
ਇੱਕ ਗੱਲ ਹੋਰ ਹੈ ਜੀ, ਜੇ ਤਾਂ ਆਪਣੀ ਹਜੇ ਮੰਡੀ ਚੱਲਦੀ ਹੋਵੇ ਫੁੱਲ, ਵੀ ਆਪਣੇ ਬਣਾਏ ਹੋਏ ਨੇ ਉੱਥੇ ਕਮਰੇ ਬਗਲਾ ਮਾਰਿਆ ਹੋਇਆ ਵੀ ਆਪਾਂ ਮੰਡੀ ਦੇ ਵਿੱਚ ਐਂਟਰ ਹੋਣ ਦੀ ਪਰਚੀ ਲੈਂਦੇ ਹਾਂ, ਤਾਂ ਪਰਚੀ ਲੈ ਲਈ, ਜਿਵੇਂ ਆਪਣੇ ਸਾਈਕਲ ਮੋਟਰਸਾਈਕਲ ਦੀ ਪਰਚੀ ਲੈ ਲਈ ਅਸੀਂ, ਤੈਨੂੰ ਪਰਚੀ ਦੀ ਸਾਡੀ ਜ਼ਿੰਮੇਵਾਰੀ ਹੈ ਵੀ ਸਾਡੇ ਹੁਨਰ ਮੂਹਰੇ ਗੇਟ ਤੇ ਖੜੇ ਨੇ, ਵੀ ਇਹਦੇ 'ਚ ਸਾਡੀ ਕੋਈ ਹਜੇ ਐਂਟਰੀ ਫੀਸ ਤਾਂ ਲੈਂਦੇ ਨਹੀਂ ਅਸੀਂ, ਸਾਡੀ ਇਹਦੇ 'ਚ ਕੋਈ ਜ਼ਿੰਮੇਵਾਰੀ ਨਹੀਂ।
ਹਾਂਜੀ। ਹਾਂ ਜੀ। ਹਾਂ ਜੀ। ਹਾਂਜੀ। ਹਾਂ ਜੀ। ਹਾਂਜੀ। ਹਾਂਜੀ।
ਆਪਦੇ ਸਵਾਰੀ ਆਪਦੀ ਸੀਟ ਦੀ ਜ਼ਿੰਮੇਵਾਰ ਆਪ ਹੈ।
ਠੀਕ ਹੈ ਜੀ।
ਜੇ ਸਵਾਰੀ ਨੇ ਝੋਲਾ ਧਰਤਾ ਸੀਟ ਤੇ ਭੁੱਲ ਕੇ ਜਾਂਦੀ ਹੈ ਤਾਂ ਸਾਡੇ ਕੀ ਵੱਸ ਹੈ, ਕੰਡਕਟਰ ਦਾ ਕੀ ਦੋਸ਼ ਹੈ ਬਈ?
ਸਹੀ ਹੈ ਜੀ।
ਆਪਦੀ ਸੀਟ ਤੋਂ ਸਵਾਰੀ ਆਪਦਾ ਹਿਸਾਬ ਨਾਲ ਯਾਦ ਕਰਕੇ ਜਦ ਉਤਰਦੀ ਹੈ ਝੋਲਾ ਜੇ ਪਰਨਾ ਜਿਹੜਾ ਕੋਈ ਵੀ ਰਹਿ ਗਿਆ ਚੀਜ਼ ਵਾਸਤੇ ਸਾਂਭ ਕੇ ਚੱਕੋ।
ਹੂੰ।
ਮੇਰਾ ਕਹਿਣ ਦਾ ਭਾਵ ਇਹ ਹੈ ਵੀ ਆਪਦਾ ਬੱਕਰੀ ਮੇਮਣਾ ਜਦ ਵੀ ਘਰ ਨੂੰ ਲੈ ਕੇ ਜਾਂਦੇ ਹੋ, ਇੱਕ ਦੂਜੇ ਵੀਰ ਦੇ ਆਜੜੀ ਦੇ ਇੱਜੜ 'ਚ ਦੂਸਰੇ ਦੇ ਦੂਸਰਾ ਦੇਖ ਕੇ ਨਿਗਾਹ ਮਾਰ ਕੇ ਆਪਦੇ ਦੀ ਟੋਹ ਕਰੋ।
ਹਾਂਜੀ।
ਵੀ ਬਾਈਆਂ ਦੀ ਤਾਂ ਆਪਦੇ ਸਮਾਨ ਦੀ ਜ਼ਿੰਮੇਵਾਰੀ ਨਹੀਂ ਰਹਿੰਦੀ, ਤੁਹਾਡੇ ਮਾਲ ਦੀ ਕੀ ਜ਼ਿੰਮੇਵਾਰੀ ਲੈਣਗੇ?
ਸਹੀ ਹੈ ਜੀ।
ਉਹ ਤਾਂ ਆਪਦੀਆਂ ਹੀ ਕੈਨੀਆਂ ਪੀਪੀਆਂ ਦੀ ਜ਼ਿੰਮੇਵਾਰੀ ਰੱਖ ਲੈਣ ਬਹੁਤ ਹੈ।
ਸਹੀ ਹੈ ਜੀ।
ਕਿਧਰੇ ਗਲਾਸ ਰੁਲ ਗਏ, ਕਿਧਰੇ ਕੁਰਸੀਆਂ ਰੁਲ ਗਈਆਂ, ਕਿਧਰੇ ਕੋਈ ਕੈਂਪਰ ਲੈ ਜਾਂਦਾ ਗੱਡੀ 'ਚ ਧਰ ਕੇ, ਉਹਨਾਂ ਦੀ ਆਪਦੀ ਉਹ ਨਿਗਾਹ ਨਹੀਂ ਰਹਿੰਦੀ।
ਹਾਂ ਜੀ।
ਵੀ ਹੱਥ ਬੰਨ੍ਹ ਕੇ ਕਹਿਣ ਦਾ ਭਾਵ ਹੈ ਮੇਰਾ ਵੀ ਵੀਰੇ ਮੰਡੀ ਤੇ ਆਓ, ਗੁੱਸਾ ਨਾ ਇਸ ਗੱਲ ਦਾ ਕਰਿਓ ਵੀ ਤੁਹਾਡੇ ਬੱਕਰੀਆਂ ਦੀ ਜ਼ਿੰਮੇਵਾਰੀ ਤੁਹਾਡੇ ਆਜੜੀਆਂ ਦੀ ਆ, ਪਾਲੀਆਂ ਦੀ। ਜਿਹੜੇ ਆਪਦਾ ਮਾਲ ਲੈ ਕੇ ਆਉਂਦੇ, ਆਪਦਾ ਗਿਣ ਕੇ ਮਾਲ ਮੰਡੀ 'ਚ ਵਾੜੋ, ਗਿਣ ਕੇ ਆਪਦਾ ਮਾਲ ਕੱਢੋ। ਵੀ ਧੰਨਵਾਦ ਤੁਹਾਡਾ, ਵੱਧ ਤੋਂ ਵੱਧ ਪਹੁੰਚੋ, ਖਰੀਦਦਾਰੀ ਕਰੋ ਤੇ ਵੇਚੋ।
ਪ੍ਰਬੰਧ ਕਿਵੇਂ ਲੱਗਦਾ ਜੀ ਤੁਹਾਨੂੰ ਮੰਡੀ ਦਾ?
ਪ੍ਰਬੰਧ ਛਾਂ ਦਾ ਵੀ ਬਹੁਤ ਵਧੀਆ, ਟੈਂਟ ਲੱਗੇ ਹੋਇਆ, ਰੰਗ ਬਰੰਗੇ ਵਿਆਹ ਜੋ, ਤੇ ਬਾਕੀ ਕੁਰਸੀਆਂ ਡਈਆਂ ਹੋਈਆਂ ਨੇ ਤੇ ਸਪੀਕਰ ਦੇ ਵਿੱਚ ਬਾਈ ਬੋਲਦੇ ਨੇ, ਵੀਡੀਓ ਬਣਦੀ ਹੈ ਉੱਥੇ, ਜਿਹੜੇ ਕਿ ਬਾਈ YouTube ਪਰ ਆਉਂਦੇ ਨੇ, ਜਿਹੀ ਜੀ ਵੀ ਬਣਦੀ ਹੈ ਤੁਹਾਡੇ ਰੂਬਰੂ ਕਰਦੇ ਆ, ਮਾੜੀ ਹੈ ਚੰਗੀ ਹੈ।
ਬਾਕੀ ਤੁਸੀਂ ਪਰਚੀ ਤੋਂ ਵੀ ਜਾਣੂ ਕਰਵਾ ਦਿਓ ਜੀ, ਆਪਾਂ ਕਿੰਨੀ ਵੀ ਇੱਕ ਸਾਈਡ ਤੋਂ ਕਿੰਨੀ ਲੱਗਦੀ, ਉਹ ਤੋਂ ਵੀ ਤੁਸੀਂ ਸਾਰੇ ਵਪਾਰੀ ਵੀਰਾਂ ਨੂੰ ਜਾਣੂ ਕਰਵਾ ਦਿਓ ਵੀ ਇਹ ਕਿੰਨੀ ਲੱਗਦੀ ਇੱਕ ਸਾਈਡ।
ਜੀ ਵੇਚਣ ਵਾਲੇ ਤੋਂ 100 ਲੈਂਦੇ ਨੇ, 100 ਲੈਣ ਵਾਲੇ ਤੋਂ।
ਠੀਕ ਹੈ ਜੀ।
ਉਹੀ ਪਰਚੀ ਪੁਰਾਣੀ ਜੋ ਕਿ ਮੰਡੀਆਂ ਤੋਂ ਚੱਲੀ ਹੋਈ ਹੈ, ਕੋਈ ਕਿਸੇ ਦਾ ਗਲਾ ਨਹੀਂ ਕੱਟਿਆ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਹਜੇ ਅਸੀਂ ਐਂਟਰੀ ਵੀ ਨਹੀਂ ਲੈਣ ਲੱਗੇ ਬੱਕਰੀਆਂ ਦੀ ਅੰਦਰ ਵੜਨ ਦੀ, ਕਿਉਂਕਿ ਸਾਡੀ ਮੰਡੀ ਚੱਲ ਪਏ, ਪੂਰਾ ਮਾਲ ਭਰਨ ਲੱਗ ਜੇ ਵੀ ਉਧਰੋਂ ਉਧਰ ਹੀ ਰੁਲੂਗਾ, ਉਸ ਤੋਂ ਬਾਅਦ ਅਸੀਂ ਜ਼ਿੰਮੇਵਾਰੀ ਵੀ ਦੇਣ ਲੱਗ ਜਾਂਗੇ ਵੀ ਪਸ਼ੂ ਜੇ ਕਿਸੇ ਦਾ ਖੋਇਆ ਜਾਂਦਾ ਅਸੀਂ ਗੌਰ ਕਰਿਆ ਕਰਾਂਗੇ, ਅਸੀਂ ਫਿਰ ਐਂਟਰੀ ਵੀ ਲਿਆ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਵੀ ਹਜੇ ਅਸੀਂ ਐਂਟਰੀ ਕਾਹਦੀ ਲਈਏ, ਮਾਲ ਹੀ ਘੱਟ ਆਉਂਦਾ।
ਸਹੀ ਹੈ ਜੀ।
ਅਸੀਂ ਤੁਹਾਨੂੰ ਇਹ ਕਹਿੰਦੇ ਵੀ ਵੱਧ ਤੋਂ ਵੱਧ ਸਾਡੀ ਮੰਡੀ ਤੇ ਮਾਲ ਲੈ ਕੇ ਆਓ ਤੇ ਮਾਲ ਨੂੰ ਆਪਦਾ ਵੇਚੋ, ਇੱਕ ਦੂਜੇ ਨੂੰ ਕਹੋ, ਗੁਆਂਢੀ ਨੂੰ ਵੀ ਆਪਾਂ ਮੰਡੀ ਚੱਲਣਾ, ਭੈਣ ਭਾਈਆਂ ਨੂੰ ਸਭ ਨੂੰ ਗਲੀ ਮੁਹੱਲੇ ਕਹੋ ਛੋਟੇ ਮੋਟੇ ਮੇਮਨੇ ਲਓ, ਮੇਮਨੀਆਂ ਲਓ ਤੇ ਬੱਚਿਆਂ ਨੂੰ ਨਾਲ ਲੈ ਕੇ ਜਾਓ।
ਹਾਂਜੀ। ਠੀਕ ਹੈ ਜੀ।
ਨਸ਼ੇ ਪੱਤਿਆਂ ਤੋਂ ਬਚਾਓ।
ਠੀਕ ਹੈ ਜੀ।
ਵੀ ਅਸੀਂ ਕੋਈ ਮਾੜਾ ਕੰਮ ਨਹੀਂ ਕਰਦੇ, ਮੰਡੀਆਂ ਲਵਾਉਂਦੇ ਆ, ਬਿਜ਼ਨਸ ਵਧਾਉਂਦੇ ਆ।
ਠੀਕ ਹੈ ਜੀ।
ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਬਾਕੀ ਬਈ ਅਸੀਂ ਇੱਥੇ ਰਾਜੂ ਦਾ ਪਹੁੰਚਣ ਦਾ ਅਸੀਂ ਵੀ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹਾਂ, ਬਾਈਆਂ ਨੇ ਵੈਸੇ ਹੀ ਪਹੁੰਚਿਆ ਸੀ ਰਾਜੂ ਦੇ ਘਰੇ।
ਵੀ ਜਿਹੜੇ ਮੰਨ ਕੇ ਚੱਲੋ ਵੀ ਸਾਡੇ ਕੋਲੇ ਅੱਜ ਇਹ ਮੰਨ ਕੇ ਚੱਲੋ ਵੀ ਬਾਹਲਾ ਤਾਂ ਆਪਾਂ ਨਹੀਂ ਕਹਿ ਸਕਦੇ ਵੀ 70-80 ਕਿਲੋਮੀਟਰ ਤੋਂ ਚੱਲ ਕੇ ਆਏ ਨੇ, ਕਿਉਂ ਸੰਦੀਪ ਬਾਈ?
ਹਾਂਜੀ, ਖੁਸ਼ੀ ਤੋਂ ਚੱਲ ਕੇ ਆਏ ਹਾਂ।
ਹਾਂਜੀ, ਇਹ ਬਾਈ ਆਪਣੇ ਲਵੇ ਆਏ ਨੇ ਅੱਜ, ਮਿਲਣ ਆਏ ਸੀ ਆਪਾਂ ਨੂੰ ਸਪੈਸ਼ਲ।
ਹਾਂ, ਕੋਈ ਸਾਡਾ ਹੋਰ ਕੋਈ ਲੈਣ ਨਹੀਂ ਦੇਣ ਨਹੀਂ, ਉਹੀ ਖੁਸ਼ੀ
ਹਾਂਜੀ,
ਮੋਹ ਮੁਹੱਬਤ ਦੀ ਗੱਲ।
ਤੋਂ।
ਸਪੈਸ਼ਲੀ ਚੱਲ ਕੇ ਆਏ ਸੀ। ਕਹਿੰਦੇ ਬਾਈ ਕਹਿੰਦੇ ਵੀ ਰਾਜੂ ਕਹਿੰਦਾ ਵੀ ਮਿਲਣ ਨੂੰ ਜੀ ਕਰਦਾ ਸੀਗਾ, ਵੀ ਇਹ ਪਿਛਲੀ ਮੰਡੀ ਕਹਿੰਦੇ ਵੀ ਸਾਥੋਂ ਆਇਆ ਨਹੀਂ ਗਿਆ, ਵੀ ਐਤਕੀ ਆਪਾਂ ਹੁਣ ਵੀ ਸਾਰੇ ਵਪਾਰੀ ਵੀਰਾਂ ਦਾ ਵੀ ਰਾਜੂ ਵੀਰ ਵੀ ਇਸ ਮੰਡੀ ਆਪਣੇ ਲਵੇ ਪਹੁੰਚ ਰਹੇ ਨੇ।
ਪਹੁੰਚਣਗੇ ਵੀ
ਪਹੁੰਚਾਂਗੇ ਜੀ, ਪਹੁੰਚਾਂਗੇ
ਜਿਹੜੇ ਸਾਰੇ ਵਿੱਚ ਬਾਈਆਂ ਦੀ ਉਡੀਕ ਹੁੰਦੇ ਆ ਵੀ ਰਾਜੂ ਆਊਗਾ, ਰਾਜੂ ਵੀਰੇ ਆਊਗਾ ਹੀ ਆਊਗਾ ਇਸ ਮੰਡੀ ਤੇ।
ਬਾਈ। 11 ਵਜੇ ਤੋਂ ਲੈ ਕੇ ਮੈਂ 4 ਵਜੇ ਤੱਕ ਡਿਊਟੀ ਦੇਣੀ ਓ ਦੇਣੀ।
ਇਹ 11 ਵਜੇ ਤੋਂ ਲੈ ਕੇ 4-5 ਵਜੇ ਤੱਕ ਇਹ ਭਰਾ ਆਪਣੀ ਮੰਡੀ 'ਤੇ ਹੀ ਹੁੰਦੇ ਨੇ।
ਕੋਈ ਵੀ ਜਾਣਕਾਰੀ।
ਜੇ ਕਿਸੇ ਬਾਈ ਵੀਰ ਨੇ ਕੋਈ ਵੀ ਇਹਨਾਂ ਤੋਂ ਕੋਈ ਜਾਣਕਾਰੀ ਲੈਣੀ ਹੈ, ਕੋਈ ਫਾਰਮ ਵਾਸਤੇ, ਕੋਈ ਜਾਨਵਰ ਵਾਸਤੇ, ਤਾਂ ਇਹ ਤੁਹਾਨੂੰ ਸਾਰੀ ਜਾਣਕਾਰੀ ਦੇ ਕੇ ਜਾਣਗੇ।
ਕਿੰਨੇ ਜਾਨਵਰ ਲੈਣੇ ਨੇ, ਕਿੰਨਿਆਂ ਤੋਂ ਸਟਾਰਟ ਕਰਨਾ ਹੈ, ਕਿਵੇਂ ਫਾਰਮ ਪਾਉਣਾ, ਕਿਵੇਂ ਖੁਰਲੀਆਂ ਬਣਾਉਣੀਆਂ, ਕਿੰਨੀ ਗਜ ਜਗ੍ਹਾ ਰੱਖਣੀ ਹੈ ਬਾਹਰ ਨੂੰ ਪਸ਼ੂ ਨਿਕਲਣ ਨੂੰ ਤੇ ਬਾਹਰ ਅੰਦਰ ਬੈਠਣ ਨੂੰ।
ਹਾਂਜੀ, ਕਿੱਥੋਂ, ਹਾਂਜੀ ਹਾਂਜੀ। ਤੇ ਬਾਕੀ ਕੋਈ ਨਹੀਂ, ਕਿੰਨਾ ਵੀ ਟਾਈਮ, ਚਾਹੇ 10 ਮਿੰਟ ਗੱਲ ਕਰੋ, 5 ਮਿੰਟ ਗੱਲ ਕਰੋ, ਜਮਾਂ ਤੁਹਾਨੂੰ ਸਹੀ ਸਲਾਹ ਦੇਣਗੇ। ਤੇ ਬਾਕੀ ਅਸੀਂ ਦੁਬਾਰੇ ਫੇਰ ਬਾਈ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਾਕੀ ਕੋਈ ਗੱਲ ਨਹੀਂ ਵੀਰੇ, ਜੇ ਖੁਸ਼ੀ ਨਾਲ ਕੋਈ ਮੈਨੂੰ 100 ਦੇ ਦਿਓ, 50 ਦੇ ਦਿਓ, ਜੇ ਬੜੇ ਸੌਦੇ ਚੋਂ ਲੈਣਾ ਮੈਂ ਚੰਗੇ ਸੌਦੇ ਚੋਂ ਲੈਣਾ, 500 ਰੁਪਇਆ ਨਹੀਂ, ਊਂ ਧੱਕਾ ਨਹੀਂ ਕਰਦਾ।
ਸਹੀ ਗੱਲ, ਹਾਂਜੀ, ਧੱਕਾ ਕੋਈ ਨਹੀਂ ਹੈਗਾ ਕਿਸੇ ਨਾਲ।
ਉਹ ਵੀ ਖੁਸ਼ੀ ਤੋਂ ਕਹਿ ਕੇ ਜਿਵੇਂ ਦਿੰਦਾ ਲੈਣਾ।
ਹਾਂਜੀ ਹਾਂਜੀ, ਦੇਖ,
ਜੇ ਅਗਲਾ ਕਹਿੰਦਾ ਮੈਂ ਗਰੀਬ ਆ, ਮਰਿਆ ਪਿਆ, ਤਾਂ ਮੈਨੂੰ 100 ਦੇ ਦਿਓ, 50 ਦੇ ਦਿਓ, ਕੋਈ ਗੱਲ ਨਹੀਂ ਅੜਵਾਈ ਵਾਲੀ।
ਹਾਂਜੀ, ਦੇਖੋ ਕੋਈ ਅੜਵਾਈ ਵਾਲੀ ਕੋਈ ਗੱਲ ਨਹੀਂ ਵੀ ਜੇ ਕਹੇ ਵੀ ਆਮ ਵਿੱਚੋਂ ਵੀ ਕਹਿੰਦੇ ਨੇ ਵੀ ਸਾਥੋਂ ਐਂ ਮੰਗ ਕੇ ਲੈਂਦਾ, ਕੋਈ ਇਹ ਮੰਗ ਕੇ ਲੈਣ ਵਾਲੀ ਗੱਲ ਨਹੀਂ।
ਬਾਕੀ ਮੈਂ ਤਾਂ ਜਿਉਂਦੇ ਰਹਿਣ, ਮੰਡੀ ਵਾਲੀ ਕਿਰਾਇਆ ਭਾੜਾ ਦੇ ਦਿੰਦੇ ਨੇ 500 ਰੁਪਇਆ ਵਿਚਾਰੇ।
ਹਾਂਜੀ ਹਾਂਜੀ। ਤੇ ਬਾਕੀ ਫੇਰ ਅਸੀਂ ਰਾਜੂ ਵੀਰ ਦਾ ਇੱਥੇ ਪਹੁੰਚਣੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਕੋਲੇ ਟਾਈਮ 'ਚੋਂ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ ਨੇ।
ਧੰਨਵਾਦ ਜੀ ਤੁਹਾਡਾ।
ਤੇ ਬਾਕੀ ਸਾਰੇ ਧੰਨਵਾਦ ਜਿੰਨੇ ਬਾਈ ਸਾਡੀ ਮੰਡੀ ਤੇ ਪਹੁੰਚੇ।
ਹਾਂਜੀ, ਸਾਰੀ ਮੰਡੀ ਵਾਲਿਆਂ ਦਾ ਤੁਹਾਡਾ ਧੰਨਵਾਦ ਜਿਹੜਿਆਂ ਨੇ ਬਾਈਆਂ ਨੇ ਮੰਡੀ ਲਵਾਈ ਹੈ।
ਬਾਕੀ ਜਿਹੜੇ ਵੀਰ ਉਡੀਕ 'ਚ ਨੇ ਉਹ ਜ਼ਰੂਰ ਪਹੁੰਚਿਆ ਕਰੋ।
ਤੇ ਹਾਂ, ਇਹ ਵੀਡੀਓ ਦੇਖਣ ਵਾਲਿਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਤੇ
ਧੰਨਵਾਦ ਜੀ ਸਾਰਿਆਂ ਦਾ। ਹਾਂਜੀ।
ਧੰਨਵਾਦ।